ਤਰ੍ਹਾਂ ਸਾਡੇ ਕੋਲੇ ਖੇਤੀ ਦੇ ਕਹਿ ਲਓ ਹੋਰਡਿੰਗ ਘੱਟ ਰਹੀ ਆ, ਉਸ ਕਰਕੇ ਜਦੋਂ ਨੌਜਵਾਨ ਬੱਚੇ ਜਾਂ ਕੋਈ ਵੀ ਸੋਚਦਾ ਵੀ ਇੰਨੇ ਨਾਲ ਸਾਡਾ ਗੁਜ਼ਾਰਾ ਨਹੀਂ ਹੋਣਾ, ਤਾਂ ਉਹ ਇਹ ਕਿੱਤੇ ਵੱਲੋਂ ਪਿੱਠ ਕਰਕੇ ਨਿਰਾਸ਼ ਹੋ ਜਾਂਦੇ ਨੇ। ਇਸ ਕਰਕੇ ਮੈਂ ਫਿਰ ਇਹ ਸੋਚਿਆ ਵੀ ਆਪਾਂ ਇੱਕ ਏਕੜ ਦੇ ਵਿੱਚ ਇਹੋ ਜਿਹਾ ਇੱਕ ਮਾਡਲ ਤਿਆਰ ਕਰੀਏ ਜਿਹੜਾ ਆਪਾਂ ਬੱਚਿਆਂ ਨੂੰ ਇਸ ਤਰ੍ਹਾਂ ਦਾ ਆਰ ਐਨ ਡੀ ਕਰਕੇ ਦੱਸ ਸਕੀਏ ਵੀ ਇੱਕ ਏਕੜ 'ਚੋਂ ਤੁਸੀਂ ਇੱਕ ਵਧੀਆ ਜੋਬ ਨਾਲ ਜਿੰਨੇ ਪੈਸੇ ਕਮਾ ਸਕਦੇ ਹੋ, ਤਾਂ ਤੁਸੀਂ ਨਿਰਾਸ਼ ਨਾ ਹੋ। ਇਸ ਤਰ੍ਹਾਂ ਕਰੀਏ ਤਾਂ ਆਪ- ਆਪਦਾ ਜਾਂ ਆਰਥਿਕਤਾ ਵੀ ਉੱਚੀ ਚੱਕੀਏ ਤੇ ਪੰਜਾਬ ਦੀ ਵੀ ਚੱਕੀਏ।
ਅੱਛਾ, ਮੈਂ ਜਿਸ ਤਰ੍ਹਾਂ ਪਰ ਸਕੇਅਰ ਦੀ ਗੱਲ ਕੀਤੀ ਹੈ, ਪਰ ਸਕੇਅਰ ਦੇ ਵਿੱਚ ਤੁਸੀਂ ਕਿਹੜੀ ਕਿਹੜੀ ਜਿਹੜੇ ਹੈਗੇ ਫਰੂਟ ਜਾਂ ਸਬਜ਼ੀਆਂ ਲਗਾ ਰਹੇ ਹੋ?
ਹੁਣ ਮੇਰੇ ਕੋਲ ਕਿੰਨੂ ਆ ਜੀ, ਕਿੰਨੂ ਦੇ ਵਿੱਚ ਮੈਂ ਵਿੱਚ ਹੀ ਡਰੈਗਨ ਕੀਤਾ, ਉਹਦੇ ਵਿੱਚ ਪਪੀਤੇ ਦੀ ਨਰਸਰੀ ਮੇਰੀ ਤਿਆਰ ਆ। ਪਹਿਲਾਂ ਇੱਕ ਵਾਰੀ ਮੈਂ ਲਾਈ ਸੀ, ਉਹ ਮੇਰਾ ਟਾਈਮ ਗਲਤ ਚੂਜ਼ ਹੋ ਗਿਆ ਤੇ ਉਹ ਸਾਰੀ ਕਹਿ ਲਓ ਵੀ ਗਰਮੀ 'ਚ ਮਰ ਗਈ ਸੀ। ਹੁਣ ਮੇਰੀ ਨਰਸਰੀ ਤਿਆਰ ਆ, ਪਪੀਤਾ ਵਿੱਚ ਇਹਦੇ ਤੇ ਹੁਣ ਗੰਢੇ ਲਾਏ ਹੋਏ ਆ, ਲਸਣ ਲਾਈ ਹੋਈ ਆ। ਫਿਰ ਗਰਮੀਆਂ ਦੇ ਵਿੱਚ ਜਿਹੜੀ ਵੀ ਕੋਈ ਆਪਾਂ ਇਹਦੇ 'ਚ ਹੋਰ ਸਬਜ਼ੀ ਆ ਅਗੇਤੀ, ਉਹ ਲਾ ਕੇ ਕਰਦੇ ਵੀ ਕੋਈ ਥਾਂ ਸੋਚਿਆ ਵੀ ਖਾਲੀ ਨਾ ਛੱਡੀਏ, ਵੀ ਪਰ ਆਪਾਂ ਪੰਦਰਾਂ ਤੋਂ ਵੀਹ ਲੱਖ ਰੁਪਈਏ ਦੀ ਕਹਿ ਲਓ ਵੀ ਇੱਕ ਏਕੜ ਚੋਂ ਗੇਮ ਕਹਿ ਲਓ ਵੀ ਪਰ ਸਕੁਏਅਰ ਮੀਟਰ ਦੇ ਹਿਸਾਬ ਨਾਲ ਮੈਕਸੀਮਮ ਆਪਾਂ ਇਹ ਚੋਂ ਆਮਦਨ ਕੱਢ ਕੇ ਬੱਚਿਆਂ ਨੂੰ ਇੱਕ ਮਾਡਲ ਦੇ ਸਕੀਏ ਪੰਦਰਾਂ ਵੀਹ ਲੱਖ ਰੁਪਈਏ ਏਕੜ ਦਾ, ਜਿਹਦੇ ਨਾਲ ਕਰੋ ਨਿਰਾਸ਼ ਨਾ ਹੋ ਕੇ ਇੱਕ ਪੀਐਨ ਦੀ ਜੋਬ ਲਈ ਵੀਹ ਵੀਹ ਲੱਖ ਰੁਪਈਆ ਕਰਪਸ਼ਨਾਂ ਦੇ ਕੇ ਜਲਾਲਤ ਨਾ ਆ ਨਾ ਲੈ ਕੇ ਆਉਣ ਆਪਦੇ ਮਨ ਦੇ ਵਿੱਚ ਤੇ ਆਪਦਾ ਪਿਤਾ।